ਗੰਗਾਲੀਆ ਸੂਬਾ ਇਹਨਾਂ ਨੇ ਕਰ ਦਿੱਤਾ ਹਿੰਦੁਸਤਾਨ ਦੇ 29 ਸੂਬਿਆਂ ਵਿੱਚੋਂ ਆਰਥਿਕ ਅਸੀਂ 19ਵਾਂ ਨੰਬਰ ਇਹ ਮੋਬਾਈਲ ਜਿਨ੍ਹਾਂ ਨੂੰ ਬਿਮਾਰੂ ਸੂਬਾ ਕਿਹਾ ਜਾਂਦਾ ਉਹਦੇ ਵਿੱਚ ਚਿੰਨੇ ਕੀਤੀਆਂ ਗਰੰਟੀਜ਼ ਨੇ ਕੇਜਰੀਵਾਲ ਸਾਹਿਬ ਲਈਆਂ ਇਹ ਸਰਕਾਰ ਦੀਆਂ ਭਗਵੰਤ ਸਬੰਧੀਆਂ ਮੈਂ ਅੱਜ ਹਰਪਾਲ ਚੀਮਾ ਜੀ ਨੂੰ ਕਹਾਂਗਾ ਕਿ ਹੁਣ ਲਾਰੇ ਲੱਪੇ ਘੱਟ ਲਾਓ ਪਿਛਲੀਆਂ ਸਰਕਾਰਾਂ ਨੂੰ ਕੋਸਣਾ ਬੰਦ ਕਰੋ ਵਾਡੇ ਤੇ ਆਪ ਸੁਪਰੀਮੋ ਨੇ ਕਿਹਾ ਸੀ 1 ਰੁਪਇਆ ਕਰਜ਼ਾ ਨਹੀਂ ਚੁਕਾਂਗਾ ਐਂਡ ਜਿਹੜੀ ਲੇਟੈਸਟ ਰਿਪੋਰਟਸ ਨੇ ਉਹਦੇ ਮੁਕਾਬਕ 1.20 ਹਜ਼ਾਰ ਕਰੋੜ ਦਾ ਇਹ ਸਾਲ ਤੇ ਕਰਜ਼ਾ ਚੁਕਣ ਲੱਗੇ ਨੇ 1 1.20 ਹਜ਼ਾਰ ਕਰੋੜ ਦਾ ਤਿੰਨ ਸਾਲਾਂ ਚ ਕਰ ਲੈ ਸਾਰਿਆਂ ਨੂੰ ਤੁਸੀਂ ਜੀ ਡੀ ਪੀ ਡੈਟ ਰੇਸ਼ਿਓ ਵੇਖੋ ਤੇ 50% ਤੋਂ ਵੱਧ ਡੈਟ ਰੇਸ਼ਿਓ ਜਾ ਚੁੱਕੀ ਉਹਦਾ ਮਤਲਬ ਹੈ ਕਿ ਜੇ 100 ਰੁਪਏ ਦੀ ਆਮਦਨ ਹੈ ਸਨ ਤੇ 50 ਰੁਪਇਆ ਸਾਨੂੰ ਫਾਈਨੈਂਸ਼ੀਅਲ ਇੰਸਟੀਟਿਊਸ਼ਨਸ ਤੇ ਬੈਂਕਾਂ ਕੋ ਚੁੱਕ ਕੇ ਆਪਣਾ ਕੰਮ ਚਲਾਉਣਾ ਪੈਣਾ। ਮੈਂ ਅੱਜ ਪੁੱਛਣਾ ਚਾਹਾਂਗਾ ਚੀਮਾ ਸਾਹਿਬ ਨੂੰ ਚੀਮਾ ਸਾਹਿਬ ਤੁਸੀਂ 50% ਪੋਪੂਲੇਸ਼ਨ ਜਿਹੜੀ ਸਾਡੀਆਂ ਪੜ੍ਹਨਾਂ ਨੇ ਨੌਜਵਾਨ ਬੱਚੀਆਂ ਨੇ ਮਾਤਾਵਾਂ ਨੇ ਉਹਨਾਂ ਨੂੰ ਵਾਦਾ ਕੀਤਾ ਸੀ ਕਿ ਅਸੀਂ ਤੁਹਾਨੂੰ 1100 ਰੁਪਇਆ ਪਰ ਮਹੀਨਾ ਅਨਰੇਰੀਅਮ ਦਵਾਂਗੇ। 3 ਸਾਲ ਬੀਤਣ ਤੋਂ ਬਾਅਦ ਉਹਦੇ ਤੇ ਬਿਲਕੁਲ ਬਜਟ ਦੇ ਵਿੱਚ ਕੋਈ ਚਰਚਾ ਹੀ ਨਹੀਂ। ਤੁਸੀਂ EMPLOYES ਨੂੰ OTES ਤੇ ਬਾਕੀ ਚੀਜ਼ਾਂ ਕਹੀਆਂ ਉਹਦੇ ਵਿੱਚ ਕੁਝ ਨਹੀਂ ਜੀ ਕਿਸੇ ਵੀ ਵਰਗਵਾਸੇ ਕਿਸਾਨਾਂ ਵਿੱਚ ਕੁਝ ਨਹੀਂ ਡਿੱਗਦੇ ਕੋਈ ਇਹਨਾਂ ਦਾ ਪ੍ਰੋਗਰਾਮ ਨਹੀਂ ਕੋਈ ਇਹਨਾਂ ਦੀ ਸੋਚ ਨਹੀਂ 2029 ਦੇ ਵਿੱਚ ਸੀਰੀਅਸ ਵਾਟਰ ਕ੍ਰਾਈਸਿਸ ਆਲਰੇਡੀ ਹੈ ਪੰਜਾਬ ਅੱਧਾ ਸੈਮੀ ਡੇਜ਼ਰਟ ਬਣਦੇ ਚਾਂਚੇ ਜਾ ਰਹੇ ਨੇ ਗਵਰਨਮੈਂਟ ਬਿਲਕੁਲ ਸੁਤੀ ਪਈ ਹੈ ਨੌਕਰੀਆਂ ਦੇ ਵਿੱਚ ਵੇਖੋ ਸਾਫ਼ ਤੌਰ ਅਸੀਂ ਗੱਲ ਕਹੀ ਹੈ ਜੇ ਇਮਾਨਦਾਰ ਸਰਕਾਰ ਹੋਵੇ ਮੇਰਾ ਓਪਨ ਚੈਲੰਜ ਹੈ ਸੀ ਇੱਕ ਵਾਈਟ ਪੇਪਰ ਨੌਕਰੀਆਂ ਤੇ ਤੁਸੀਂ 53000 ਕਹੀ ਐ ਮੈਂ ਕਹਿ ਰਹਾ ਬਿਲਕੁਲ ਕੋਰਾ ਝੂਠ ਤੇ ਫਰੋਡ ਹੈ ਪੰਜਾਬ ਦੇ ਜੇ ਸਹੀ ਮੈਨੇ ਦੇ ਵਿੱਚ ਨੌਕਰੀਆਂ ਦਿੱਤੀਆਂ ਉਂ ਤਾਂ ਵਾਈਟ ਪੇਪਰ ਦੋ ਉਹਨਾਂ ਬੱਚਿਆਂ ਦੇ ਨਾਂ ਦੋ ਉਹਨਾਂ ਦੇ ਐਡਰੈਸਸ ਦੋ ਟੈਲੀਫੋਨ ਨੰਬਰ ਦੋ ਤੇ ਮੈਂ ਕਿਹਾ ਦੱਸੋ ਇਹ ਕਿੱਡੀ ਗੱਲ ਹੈ ਤੁਸੀਂ ਦੇ ਨਹੀਂ 파 ਰਹੇ ਉਹਦਾ ਮਤਲਬ ਹੈ ਕਿ ਨੌਕਰੀਆਂ ਥੋੜੀਆਂ ਨੇ ਝੂਠ ਬਹੁਤਾ ਹੈ ਚੀਫ ਮਿਨਿਸਟਰ ਜਿਹੜਾ ਪੰਜਾਬ ਦਾ ਉਹ ਅਸੈਂਬਲੀ ਛੱਡ ਕੇ ਭੱਜ ਗਿਆ ਸੀ ਇਨੂੰ ਸਾਰਿਆਂ ਨੂੰ ਵੱਡੀ ਹੈਰਾਨੀ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ ਇੱਥੇ ਆ ਨਹੀਂ ਰਿਹਾ ਦਿੱਲੀ ਵਾਲੇ ਕਾਬਜ਼ ਹੋ ਗਏ ਨੇ ਦਿੱਲੀ ਵਾਲਿਆਂ ਨੇ ਆਪਣੇ ਬੰਦੇ ਪੱਕੇ ਲਿਆ ਕੇ ਮੰინისტრਾਂਾਂ ਬਿਠਾ ਦਿੱਤੇ ਪੱਕੇ ਬੰਦੇ ਆ ਕੇ ਸੀਐਮਓ ਚ ਬੈਠ ਕੇ ਸਾਰੀਆਂ ਬਦਲੀਆਂ ਤੁਸੀਂ ਵੇਖੋ ਬੇਸਿਕਲੀ ਲੋਕਤੰਤਰ ਦੇ ਵਿੱਚ ਤਿੰਨ ਇੰਪੋਰਟੈਂਟ ਚੀਜ਼ਾਂ ਹਨ ਸਾਰਿਆਂ ਨੂੰ ਪਹਿਲੇ ਉਹਨੂੰ ਚਲਾਉਣ ਵਾਸਤੇ ਨਿਆਂਪਾਲਿਕਾ ਹਾਈ ਕੋਰਟ ਆਨਰੇਬਲ ਹਾਈ ਕੋਰਟ ਰੋਲਸ ਆਵੇਂ ਕਰਨਲ ਸਾਹਿਬ ਦਾ ਕੇਸ ਹੋਏ। ਪਾਵੇਂ ਬਰਗਾੜੀ ਬਹਿਮਲ ਖਲਾ ਦੇ ਕੇਸੇ ਹੋਣ। ਪਾਵੇਂ ਵੀਰਿਸ ਕਿਸਮ ਦੇ ਕੇਸੇ ਆ ਨੇ ਰੋਜ਼ ਇਹਨਾਂ ਨੂੰ ਝੜਕਾਂ ਪੈਂਦੀਆਂ ਨੇ। ਕਿਹਦਾ ਜਵਾਬ ਦਿਓ? ਜਵਾਬਦੇਹ ਨੂੰ ਇਹਨਾਂ ਕੋਈ ਹੈ ਕੁਝ ਨਹੀਂ। ਪੂਰੇ ਦਿਨ ਪਾ ਦਈਏ ਤੇ 20 ਦਿਨ ਦੀ ਹੁੰਦੇ। ਅੱਛਾ ਨਾ ਪਿੱਛੇ। ਏਰ ਕਿਸੇ ਨੂੰ ਬੋਲਣ ਦਿੱਤਾ ਜਾਂਦਾ ਕਿਸੇ ਨੂੰ ਨਹੀਂ ਬੋਲਣ ਦਿੱਤਾ। ਨਵੀਂ ਇੱਕ ਲੋਕਤੰਤਰ ਦੀ ਬੰਗਾਲੀ ਵੇਖੀ ਹੈ। ਏਰ ਕੈਮਰੇ ਅਜੇ ਤੱਕ ਦਰਸਤ ਨਹੀਂ ਕੀਤੇ ਗਏ। ਅਸੀਂ ਲੌਂਗ ਸ਼ੋਰ 'ਚ ਹੀ ਆਂ। ਹੁਣ ਤੇ ਕੱਲ ਤੋਂ ਤੁਸੀਂ ਵੇਖੋ ਇਹਨਾਂ ਦੇ ਆਪਣੇ ਐਮਐਲਏ ਕਹਿਣੇ ਸ਼ੁਰੂ ਕਰਦੇ ਤੇ ਕੀ ਅਸੀਂ ਹਿੰਦੁਸਤਾਨ ਦਾ ਹਿੱਸਾ ਹੈ ਕਿ ਪਾਕਿਸਤਾਨ ਦੇ ਟੋਟਲ ਝੂਠ ਹੈਲਥ ਤੇ ਐਜੂਕੇਸ਼ਨ ਤੇ ਐਜੂਕੇਸ਼ਨ ਮੰਤਰੀ ਸਾਹਿਬ ਮੈਂ ਦੋ ਵਾਰ ਸਵਾਲ ਕੀਤੇ ਨੇ ਸਵਾਲਾਂ ਦਾ ਜਵਾਬ ਹੀ ਨਹੀਂ ਦੇ ਸਕੇ ਤਾਂ ਇਹ ਤੀਸਰੀ ਪ੍ਰਣਾਲੀ ਸਾਡੇ ਅਫਸਰਾਂ ਦੀ ਹੁਣ ਅਫਸਰ ਜਿਹੜੇ ਤੇ ਇਹਨਾਂ ਦੇ ਨਜਾਇਜ਼ ਕੰਮ ਜਾਂ ਜਿੱਥੇ ਕੋਈ ਪੈਸਿਆਂ ਦੀ ਇਨਵੋਲਵਮੈਂਟ ਹੈ ਜਿਹੜਾ ਮੰਨ ਲੈਂਦਾ ਰੂ ਰਹਿਣ ਦਿੰਦੇ ਨੇ ਬਾਕੀ ਇੱਕ ਇੱਕ ਐਡਮਿਨਿਸਟ੍ਰੇਟਿਵ ਸੈਕਟਰੀ ਪੰਜਾਬ ਦਾ ਤੁਸੀਂ ਲਿਸਟ ਕੱਢ ਕੇ ਵੇਖੋ ਕੋਈ ਇਹੋ ਜਿਹਾ ਐਡਮਿਨਿਸਟ੍ਰੇਟਿਵ ਸੈਕਟਰੀ ਨਹੀਂ ਜਿਹਦੀ ਬਦਲੀ ਕੋਈ 4 ਤੋਂ 5 ਵਾਰ ਨਹੀਂ ਹੋਈ ਫਿਰ ਉਹਨੂੰ ਕਿਹਾ ਜਾਂਦਾ ਸੈਕਟਰੀ ਪਰਸਨਲ ਨੂੰ ਮਿਲੋ ਫਿਰ ਉਹਦੇ ਕੋਲ ਲਲਕੜੀਆਂ ਕਢਾਈਆਂ ਜਾਂਦੀਆਂ ਨੇ ਜਿਹੜਾ ਇਮਾਨਦਾਰੀ ਨਾਲ ਠੀਕ ਕੰਮ ਕਰਦਾ ਉਹਦੀ ਇਸ ਰਾਜ ਦੇ ਵਿੱਚ ਕੋਈ ਜਗ੍ਹਾ ਹੀ ਹੈ ਨਹੀਂ ਤੋਂ ਜੇ ਤੁਸੀਂ ਅੱਜ ਬਜਟ ਦੀ ਗੱਲ ਕਰੋ ਮੈਂ ਸਭ ਨਾਲ ਸਾਰਾ ਮੈਨੂੰ ক্লোਜ਼ਲੀ ਅਸੀਂ ਗਵਰਨਰਜ਼ ਅਡਰੈਸ ਨੂੰ ਫਾਲੋ ਕੀਤਾ ਹੈ ਗਵਰਨਰਜ਼ ਅਡਰੈਸ ਵੀ ਇਸੇ ਤੇ ਇਹ ਵਿੱਚੋਂ ਆਲਰੇਡੀ ਬਜਟ ਨੂੰ ਪਹਿਲੇ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਗਵਰਨਮੈਂਟ ਲੈ ਕੇ ਅਸੀਂ ਕੀ ਕੀ ਲੈ ਕੇ ਆਣਾ ਸੋ ਇਹਦੇ ਵਿੱਚ देयर ਇਜ਼ ਨਥਿੰਗ ਨੌਜਵਾਨਾਂ ਵਾਸਤੇ ਕੁਝ ਨਹੀਂ ਸਾਡੇ ਕਿਸਾਨਾਂ ਵਾਸਤੇ ਕੋਈ ਨਹੀਂ ਸਾਡੇ ਖੇਤ ਮਜ਼ਦੂਰ ਸਾਡੇ ਦਲਿਤ ਭਾਈਚਾਰਾ ਸਾਡੀਆਂ ਪਛਣੀਆਂ ਸ਼ਰੇੜੀਆਂ ਕਿਸੇ ਵਾਸਤੇ ਦੇ ਵਿੱਚ ਕੁਝ ਹੈ ਨਹੀਂ ਤੇ ਜ਼ਹਿਰਖਾਨ ਜੋਗੇ ਪੈਸੇ ਵੀ ਇਹਨਾਂ ਨੂੰ ਆ ਚਾਹੀਦੇ ਹੋਣ ਤੇ ਰਿਜ਼ਰਵ ਬੈਂਕ ਆਫ ਇੰਡੀਆ ਇਨਕਾਰ ਕਰਦੇ ਆ ਇਹ ਇਹਨਾਂ ਦਾ ਹਾਲ ਹੈ ਬਿਲਕੁਲ ਝੂੜ ਦਾ ਪਲੰਦਾ ਲਿਆ ਕੇ ਨੇ ਸામਨੇ ਰੱਖ ਦੇਣਾ ਚੀਮਾ ਸਾਹਿਬ ਨੇ ਸੋ ਮੈਂ ਸਾਨੂੰ ਕੋਈ ਆਸ ਉਮੀਦ ਤੇ ਹੈ ਨਹੀਂ ਬਟ ਤੁਸੀਂ ਵੇਖੋ ਚਰਚਾ ਬਜਟ ਤੇ ਨਿਰੇਕਦਿੰਦੀ ਗਵਰਨਰਜ਼ ਅਡਰੈਸ ਤੇ ਚਰਚਾ ਨਿਰੇਕਦਿੰਦੀ ਹੈ ਲਾਅ ਐਂਡ ਆਰਡਰ ਦਾ ਕੀ ਹਾਲ ਹੈ ਕਿਸ ਤਰ੍ਹਾਂ ਲੋਕਾਂ ਨੂੰ ਫਰੋਤੀਆਂ ਰੋਜ਼ ਆ ਰਹੀਆਂ ਚਿੱਠੀਆਂ ਆ ਰਹੀਆਂ ਨੇ ਜੋ ਹਾਲ ਤੁਸੀਂ ਆ ਵੇਖਿਆ ਹੀ ਹੈ ਪਹਿਲੇ ਨੇ ਤੇ ਮੰਤਰੀ ਕਹਿੰਦੇ ਸੀ ਜਿੱਦਣ ਇਹ ਬਾਰਡਰ ਦੇ ਉੱਤੇ ਕਿਸਾਨ ਚੁੱਕੇ ਗਏ ਨੇ ਇਹਨਾਂ ਨੂੰ ਡਿਟੇਨ ਕੀਤਾ ਗਿਆ ਪਹਿਲੇ ਕਹਿੰਦੇ ਸੀ ਕਿ ਜੀ ਇਹਨਾਂ ਨੇ ਸੜਕਾਂ ਰੋਕੀਆਂ ਨੇ ਪੰਜਾਬ ਦੇ ਇੰਡਸਟਰੀ ਦਾ ਵਪਾਰ ਦਾ ਬੜਾ ਨੁਕਸਾਨ ਹੁੰਦਾ ਤੇ ਮੈਂ ਪੁੱਛਿਆ ਸੀ ਕਿ ਮੈਨੂੰ ਇੱਕ ਮਿੰਟ ਜੀ ਮੈਂ ਪੁੱਛਿਆ ਸੀ ਕਿ ਮਾਨ ਸਾਹਿਬ ਤੁਸੀਂ ਦੱਸੋ ਇੰਡਸਟਰੀ ਦੀ ਟਰੇਡ ਦੀ ਤੇ ਕਿਸਾਨਾਂ ਦੀ ਤੁਸੀਂ ਕਿੰਨੀ ਵਾਰ ਮੀਟਿੰਗ ਕੀਤੀ ਟੇਬਲ ਤੇ ਲੈ ਕੇ ਆਂਦਾ ਇੱਕ ਵਾਰ ਵੀ ਹੁਣ ਤੁਸੀਂ ਵੇਖੋ